ਦੇਖੋ, ਮੇਰੀ ਗੱਲ ਸੁਣੋ ਇੱਕ।
ਹਾਂਜੀ।
ਤੁਸੀਂ ਜਲੰਧਰ ਗਏ, ਰੀੜ ਦੀ ਹੱਡੀ 'ਚ ਗੱਠ ਸੀਗੀ, ਉਹਨਾਂ ਨੇ ਸਿੱਧਾ ਹੀ ਤੁਹਾਡਾ ਆਪਰੇਸ਼ਨ ਕਰਤਾ।
ਹਾਂਜੀ।
ਉਦੋਂ ਬਾਅਦ 'ਚ ਤੁਹਾਨੂੰ ਕਹਿੰਦੇ ਕੈਂਸਰ ਹੈ, ਚੰਡੀਗੜ੍ਹ ਚਲੇ ਜਾਓ। ਮੁੰਡੇ ਦੀ ਉਮਰ ਹੈ ਬਾਈ ਸਾਲ।
ਹਾਂਜੀ ਹਾਂਜੀ।
ਤੁਹਾਨੂੰ ਕੋਈ ਸਮਝਾਉਣ ਵਾਲਾ ਨਹੀਂ ਸੀ ਘਰ 'ਚ ਵੀ ਇਸ ਤਰ੍ਹਾਂ ਆਪਰੇਸ਼ਨ ਨਹੀਂ ਕਰਾਈਦਾ?
ਹਾਂਜੀ।
ਪਹਿਲਾਂ ਤਾਂ ਪੀਸ ਲੈਣਾ ਹੁੰਦਾ ਉਹਦਾ, ਪੀਸ ਲੈ ਕੇ ਟੈਸਟ ਕਰਨਾ ਹੁੰਦਾ, ਫੇਰ ਉਹਨੂੰ ਕੀਮੋਥੈਰੇਪੀ ਜਾਂ ਰੇਡੀਏਸ਼ਨ ਦੇ ਕੇ ਛੋਟਾ ਕਰਨਾ ਹੁੰਦਾ।
ਹਾਂਜੀ। ਹਾਂਜੀ।
ਦੋ ਦੋ ਸਾਲ ਕੀ ਦਸ ਦਸ ਸਾਲ ਆਪਰੇਸ਼ਨ ਨਹੀਂ ਹੁੰਦਾ ਹੁੰਦਾ ਰੀੜ ਦੀ ਹੱਡੀ ਦਾ।
ਹਾਂਜੀ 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 ਹਾਂਜੀ।
ਉਹਨੇ ਚੱਕਿਆ ਤੁਸੀਂ ਪਤਾ ਨਹੀਂ ਕਿਹੜਾ ਹਸਪਤਾਲ ਹੈ, ਦੁੱਕੀ ਦੁੱਕੀ ਦੇ ਹਸਪਤਾਲ ਨੇ ਚੱਕ ਕੇ ਪੱਟੀ ਜਾਂਦੇ ਨੇ। ਫੇਰ ਤੁਹਾਡਾ ਆਪਰੇਸ਼ਨ ਕਰਤਾ, ਫਿਰ ਤੁਹਾਨੂੰ ਕਹਿੰਦਾ ਵੀ ਹੁਣ ਪੀਜੀਆਈ ਚਲੇ ਜਾਓ।
ਜੋਸ਼ੀ ਹਸਪਤਾਲ। ਹਾਂਜੀ।
ਪਹਿਲੀਆਂ ਚ ਪੀਜੀਆਈ ਭੇਜਦਾ ਬਾਈ, ਜਦੋਂ ਪੈਸੇ ਲੈਣੇ ਸੀ ਉਦੋਂ ਪੈਸੇ ਲੈ ਲਏ, ਹੁਣ ਤੁਹਾਨੂੰ ਕਹਿੰਦਾ ਪੀਜੀਆਈ ਚਲੇ ਜਾਓ।
ਹਾਂਜੀ। ਹਾਂਜੀ।
ਬਾਈ ਜੀ, ਹੁਣ ਤੁਸੀਂ ਪੀਜੀਆਈ ਜੇ ਜਾਓਗੇ, ਆਪਦੇ ਟੈਸਟ ਲੈ ਜਾਓ ਨਾਲ, ਪੀਸ ਦੀ ਰਿਪੋਰਟ ਲੈ ਜਾਓ।
ਹਾਂਜੀ।
ਹੁਣ ਉੱਥੇ ਮਿਹਨਤ ਹੋਊਗੀ ਜੇ ਗਾਂਹ ਰੋਕਥਾਮ ਹੋਵੇ।
ਹਾਂਜੀ।
ਜਦ ਇਹ ਰੋਕ ਹੀ ਨਹੀਂ ਸਕਦੇ ਕੈਂਸਰ ਨੂੰ ਦਵਾ ਬਾਅਦ ਚ, ਫਿਰ ਪਹਿਲਾਂ ਆਪਰੇਸ਼ਨ ਕਿਉਂ ਕਰਦੇ ਨੇ ਲੋਕ ਇਹ ਡਾਕਟਰ?
ਹਾਂਜੀ। ਹਾਂਜੀ ਹਾਂਜੀ।
ਤੁਸੀਂ ਕਿਸੇ ਦੀ ਰਾਏ ਨਹੀਂ ਲਈ ਯਾਰ।
ਇਹਨਾਂ ਨੇ ਮੈਨੂੰ ਅੱਜ ਪਹਿਲੇ ਦਿਨ ਮਿਲੇ ਨਾ ਇਹ, ਮੈਂ ਕਿਹਾ ਕੀ ਹੋਇਆ, ਕਹਿੰਦੇ ਮੁੰਡੇ ਦਾ ਏਦਾਂ ਪ੍ਰੋਬਲਮ ਪੈ ਗਈ। ਮੈਂ ਕਿਹਾ ਯਾਰ ਕੁਆਰੇ ਭਾਜੀ ਹੁਣੀ ਕੋਈ ਲੈਣੇ ਸਲਾਹ ਉਹਨਾਂ ਕੋਲੋਂ।
ਉਹ ਯਾਰ ਭਾਜੀ ਹੋਣੀ, ਜੇ ਤੇ ਭਾਜੀ ਹੋਣਿਆਂ ਨੂੰ ਦੇਖਣ ਤਾਂ ਤਾਂ ਇਹਨਾਂ ਦੇ ਦਿਮਾਗ 'ਚ ਗੱਲ ਪਵੇ।
ਹਾਂਜੀ।
ਤੂੰ ਦੇਖਦਾ ਮੇਰੀ ਵੀਡੀਓ, ਤੇਰੇ ਦਿਮਾਗ 'ਚ ਗੱਲ ਪੈ ਗਈ ਵੀਰੇ।
ਹਾਂਜੀ।
ਤੂੰ ਕਦੇ ਨਹੀਂ ਸੀ ਕਰਾਉਂਦਾ।
ਹਾਂਜੀ।
ਜੇ ਤੈਨੂੰ ਕੋਈ ਇਹ ਪੁੱਛ ਲੈਂਦੇ ਪਹਿਲੀਆਂ 'ਚ, ਤੂੰ ਪਹਿਲਾਂ ਮੈਨੂੰ ਫੋਨ ਮਾਰਦਾ ਵੀ ਆਪਰੇਸ਼ਨ ਕਰਾਉਂਦੇ ਨੇ, ਆਪਾਂ ਰੋਕ ਦਿੰਦੇ।
ਹੂੰ ਹੂੰ।
ਹੁਣ ਜਿਹੜਾ ਆਪਰੇਸ਼ਨ ਹੋ ਗਿਆ, ਪਹਿਲੀ ਸਟੇਜ ਹੈ, ਸਟੇਜ ਵੱਧ ਜਾਵੇ ਦੋ ਮਹੀਨਿਆਂ ਨੂੰ, ਫੇਰ ਉਹ ਹਸਪਤਾਲ ਕੁਛ ਨਹੀਂ ਕਰ ਸਕੂ।
ਹਾਂਜੀ।
ਇਸ ਲਈ ਪੀਜੀਆਈ ਜਾ ਕੇ ਦੂਜੀ ਮੰਜ਼ਲ ਤੇ ਹੱਡੀਆਂ ਦਾ ਕਾਰਡ ਬਣਾਓ, ਉੱਥੇ ਦਿਖਾਓ, ਚਾਹੇ ਪੰਜ ਦਿਨ ਲੱਗਣ ਚਾਹੇ ਪੰਜਾਹ ਦਿਨ ਲੱਗਣ, ਜੇ ਮਿਹਨਤ ਕਰਨਗੇ ਤਾਂ ਇਹਨਾਂ ਦੇ ਅੱਲੇ ਪੱਲੇ ਪੈ ਜੂ ਕੁਛ।
ਹੂੰ। ਹੂੰ ਹੂੰ। ਹੂੰ ਹੂੰ। ਠੀਕ ਹੈ।
ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਛੇ ਵਜੇ ਪਰਚੀ ਬਣਦੀ ਹੈ, ਨਵੀਂ ਓਪੀਡੀ, ਦੂਜੀ ਮੰਜ਼ਲ।
ਸਵੇਰੇ ਛੇ ਵਜੇ, ਠੀਕ ਹੈ ਜੀ।
ਹਾਂ,
ਠੀਕ ਹੈ, ਨਵੀਂ ਬਿਲਡਿੰਗ, ਦੂਜੀ ਮੰਜ਼ਿਲ, ਨਵੀਂ ਓ ਨਵੀਂ ਓਪੀਡੀ, ਦੂਜੀ ਮੰਜ਼ਿਲ ਤੇ ਹੱਡੀਆਂ ਵਾਲੇ।
ਨਵੀਂ ਓਪੀਡੀ, ਦੂਜੀ ਮੰਜ਼ਲ। ਦਸ ਰੁਪਏ ਦੀ ਪਰਚੀਆਂ ਬਣਾ ਕੇ ਸਾਰੇ ਟੈਸਟ ਦਿਖਾਓ, ਉਹ ਦੱਸਣਗੇ ਜਾਂ ਫਿਰ ਕੈਂਸਰ ਵਾਲਿਆਂ ਕੋਲੇ ਭੇਜਣਗੇ।
ਹਾਂਜੀ।
ਪਰ ਯਾਰ ਮੂਰਖਤਾ ਹੀ ਉਹ ਹੈ, ਪੜ੍ਹੇ ਲਿਖੇ ਨਹੀਂ ਸੀ ਇਹ।
ਨਹੀਂ ਯਾਰ, ਤੇ ਮਿਸਤਰੀ ਬੰਦੇ ਸੀ ਇਹ।
ਸਾਰੀ ਦਿਹਾੜੀ ਇਹ ਨਾ ਲੋਕ ਆਹ ਜਿਹੜੀ ਜਿਹੜੀਆਂ ਲੱਚਰ ਵੀਡੀਓ, ਐਕਟਰ, ਫਿਲਮਾਂ ਦੇਖੀ ਜਾਂਦੇ ਨੇ। ਸਾਡੇ ਵਾਲੀ ਵੀਡੀਓ ਆਉਂਦੀ ਹੈ ਜਦੀ ਸਕਰੋਲ ਕਰ ਦਿੰਦੇ ਨੇ। ਜੇ ਗੱਲ ਸੁਣੀ ਹੁੰਦੀ ਹੈ ਇਹਨਾਂ ਨੇ ਪਹਿਲਾਂ, ਕੈਂਸਰ ਦਾ ਆਪਰੇਸ਼ਨ ਕਦੇ ਵੀ ਪ੍ਰਾਈਵੇਟ ਹਸਪਤਾਲ 'ਚ ਕਿਤੇ ਨਹੀਂ ਕਰਾਉਣਾ, ਜਾਂ ਪੀਜੀਆਈ ਜਾਂ ਟਾਟਾ,
ਹਾਂਜੀ। ਠੀਕ। ਹਾਂਜੀ।
ਜਾਂ ਜੇ ਪੈਸੇ ਹੈਗੇ ਨੇ ਫੇਰ ਜਾਓ ਕਿਸੇ ਰਿਲੇਟਡ ਹਸਪਤਾਲ, ਜਿਹੜੇ ਕੈਂਸਰ ਦਾ ਹਸਪਤਾਲ ਹੋਵੇ, ਜਿਹਦੇ ਕੋਲੇ ਐਨਕੋਲੋਜਿਸਟ ਡਾਕਟਰ ਹੋਵੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਇਹਨਾਂ ਨੂੰ ਬਸ ਐ ਹੈ, ਚੱਲ ਨੰਬਰ ਦੇ ਦੀ ਮੇਰਾ ਜੇ ਕੋਈ ਹੋਈ ਲੋੜ, ਪਰ ਇਹਨਾਂ ਨੂੰ ਮਿਹਨਤ ਆਪ ਕਰਨੀ ਪੈਣੀ ਉਹ ਪੈਣੀ ਹੈ।
ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਜੀ।
ਓਕੇ ਬਾਈ,
ਓਕੇ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।